ਅੱਜ ਪ੍ਰੈਸ ਕਾਨਫਰੰਸ ਕਾਲ ਕੀਤੀ ਹੈ ਜੀ। ਇਹ ਜਿਹੜੀਆਂ ਪਿੱਛੇ ਦਿਨੀਂ ਜਿਹੜੀ ਲੁੱਟਾਂ ਖੋਹਾਂ ਦੇ ਕੁਝ ਮਾਮਲੇ ਹੋਏ ਸੀਗੇ, ਮੇਨਲੀ ਜਿਹੜਾ ਆਟੋਮੋਬਾਈਲ ਥੈਫਟ, ਕਾਰ ਥੈਫਟ ਦੇ ਜਿਹੜੇ ਮਾਮਲੇ ਹੋਏ ਸੀ, ਉਹਦੇ ਵਿੱਚ ਅਸੀਂ ਜਿਹੜੇ ਤਿੰਨ ਮੁਕੱਦਮੇ ਨੇ ਉਹ ਇਹਦੇ 'ਚ ਦਰਜ ਕੀਤੇ ਨੇ ਤੇ ਕਾਫੀ ਰਿਕਵਰੀਜ਼ ਇਹਦੇ 'ਚ ਕੀਤੀਆਂ ਨੇ। ਸਭ ਤੋਂ ਪਹਿਲਾਂ ਹੈ ਜੀ ਜਿਹੜਾ ਇੱਕ 12 ਤਰੀਕ ਨੂੰ ਵਾਰਦਾਤ ਹੋਈ ਸੀਗੀ, ਇੱਕ ਲੇਡੀ ਸੀਗੀ ਜਿਹੜੀ ਇੱਥੇ ਪਟਿਆਲਾ ਚੌਕ, ਪਿਛਲੀ ਵਾਰੀ ਵੀ ਇਸ ਬਾਰੇ ਗੱਲ ਹੋਈ ਸੀਗੀ ਕਿ ਉਹ ਆਟੋ ਦੇ ਵਿੱਚ ਜਾ ਰਹੀ ਸੀਗੀ ਤੇ ਨਾਲ ਚਾਰ ਲੇਡੀਜ਼ ਉਹਦੇ ਹੋਰ ਆ ਕੇ ਬਹਿ ਗਈਆਂ ਤੇ ਲੇਡੀ ਦੀ ਜਦੋਂ ਉੱਥੇ ਰੌਲਾ ਪਾਉਣ ਲੱਗ ਗਈਆਂ ਪਹਿਲਾਂ ਆਟੋ ਦੇ ਵਿੱਚ, ਜਦੋਂ ਉਤਰੀਆਂ ਤਾਂ ਉਹਦੇ ਹੱਥ ਚੋਂ ਜਿਹੜੀ ਇੱਕ ਸੋਨੇ ਦੀ ਵੰਗ ਸੀਗੀ ਉਹ ਕੱਢ ਕੇ ਲੈ ਗਿਆ। ਉਸ ਕੇਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਜੀ ਜਿਹੜੀ ਹੁਣ ਇਹਦੇ ਵਿੱਚ ਲੇਡੀ ਅਕਿਊਜ਼ਡ ਹੈ ਗੁਰਨਾਮੋ, ਉਹਨੂੰ ਅਸੀਂ ਅਰੈਸਟ ਕੀਤਾ ਹੈ। ਇਸ ਗਿਰੋਹ ਦੇ ਵਿੱਚ ਹੋਰ ਤਿੰਨ ਲੇਡੀਜ਼ ਨੇ, ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਸਰਚ ਹੈ ਜਿਹੜੀ ਉਹ ਜਾਰੀ ਹੈ। ਇਸ ਤੋਂ ਬਾਅਦ ਇੱਕ FIR number ਅਸੀਂ ਜਿਹੜੀ ਹੈ 404/13 ਨੂੰ ਦਰਜ ਕੀਤੀ ਹੈ। ਇਹ ਜਿਹੜਾ ਹੈਗਾ ਹੈ ਬੰਦਾ, ਇਹ ਇੱਕ ਇੰਟਰਸਟੇਟ ਕਾਰ ਥੈਫਟ ਦਾ ਜਿਹੜਾ ਹੈਗਾ ਉਹ ਇੱਕ ਗੈਂਗ ਬਣਿਆ ਹੋਇਆ ਸੀਗਾ। ਉਹ ਇਹਦੇ 'ਚ ਇਸ ਬੰਦੇ ਦਾ ਨਾਮ ਹੈਗਾ ਮਨੋਜ ਠਾਕੁਰ। ਇਹ ਮਨੋਜ ਠਾਕੁਰ ਪਰ ਜੀ ਪਹਿਲਾਂ, ਇਸ ਤੋਂ ਪਹਿਲਾਂ 14 ਮੁਕੱਦਮੇ ਦਰਜ ਨੇ ਤੇ ਇਹ ਹੁਣ ਬੇਲ ਆਊਟ ਸੀਗਾ। ਇਹ ਬੰਦਾ ਜਿਹੜਾ ਹੈਗਾ ਇਹ ਜ਼ਿਲ੍ਹਾ ਮੁਰਾਦਾਬਾਦ ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਅਸੀਂ 6 ਕਾਰਾਂ ਰਿਕਵਰ ਕੀਤੀਆਂ ਨੇ। ਉਹ ਕਾਰਾਂ ਉੱਥੇ ਲੱਗੀਆਂ ਹੋਈਆਂ ਨੇ। We have been able to recover 6 cars from this person. ਇਹਦੇ ਨਾਲ ਜਿਹੜੇ ਨੇ ਸਾਡੇ ਜਿਹੜੇ 6 ਪਰਚੇ ਨੇ ਉਹ ਸਾਡੇ ਟਰੇਸ ਹੋਏ ਨੇ ਕਾਰ ਥੈਫਟ ਦੇ, ਉਹਦੇ ਡਿਟੇਲਸ ਨੇ ਜਿਹੜੇ ਪ੍ਰੈਸ ਨੋਟ ਦੇ ਵਿੱਚ ਨੇ। ਇਸ ਤੋਂ ਇਲਾਵਾ 405ਵੀਂ ਜਿਹੜੀ FIR ਹੈ, ਇਹ ਵੀ ਲੁੱਟਾਂ ਖੋਹਾਂ ਦੇ ਜਿਹੜੇ ਮਾਮਲੇ, ਇੱਕ ਬੰਦਾ ਇੱਕ ਗਿਰੋਹ ਆਪਰੇਟ ਕਰ ਰਿਹਾ ਸੀਗਾ, ਜਿਹੜੇ ਕਿ ਜੀ ਵੈਪਨ ਦਿਖਾ ਕੇ ਜਾਂ ਕਾਰ ਚੋਰੀ ਕਰਨੀ, ਸਨੈਚਿੰਗ ਕਰਨ ਦੀ ਕੋਸ਼ਿਸ਼ ਕਰਨੀ ਜਾਂ ਕਿਸੇ ਤੋਂ ਕੁਝ ਹੋਰ ਲੁੱਟ ਕਰਨ ਦੀ ਜਿਹੜੀਆਂ ਵਾਰਦਾਤਾਂ ਨੂੰ ਉਹਨੂੰ ਅੰਜਾਮ ਦੇਣ ਦੀ ਤਿਆਰੀ ਦੇ ਵਿੱਚ ਘੁੰਮ ਰਹੇ ਸੀਗੇ। ਉਹਨਾਂ ਤੋਂ ਜੀ ਅਸੀਂ ਇਹ ਦੇਖ ਸਕਦੇ ਹੋ ਤੁਸੀਂ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਹੈ ਤੇ ਇੱਕ ਅਸੀਂ ਇਹ ਦੇਸੀ ਕੱਟਾ ਰਿਕਵਰ ਕੀਤਾ ਹੈ। Thank you ਜੀ। ਹੁਣ ਇਹ ਜਿਹੜੇ ਪੂਰਾ ਅੱਜ ਅਸੀਂ ਤਿੰਨ FIRs trace ਕੀਤੀਆਂ ਨੇ, ਇਹਦੇ ਵਿੱਚ ਅਸੀਂ ਰਿਕਵਰੀ ਵੀ ਪਾਈ ਹੈ। ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਟੂਲਸ ਨੇ ਇਹਨਾਂ ਦੀ ਵੀ ਅਸੀਂ ਨਾਲ ਰਿਕਵਰੀ ਕੀਤੀ ਹੈ। ਇਹਨਾਂ ਨੂੰ ਯੂਜ਼ ਕੀਤਾ ਜਾਂਦਾ ਸੀਗਾ ਜਿਹੜਾ ਕਾਰ ਥੈਫਟ ਦੇ ਲਈ, ਉਹਨੂੰ ਤੋੜਿਆ ਜਾਂ ਮਤਲਬ ਤੋੜ ਕੇ ਜਾਂ ਉਹਨੂੰ ਕਾਰ ਨੂੰ ਖੋਲ੍ਹਣ ਦੀ ਜਿਹੜੀ ਕੋਸ਼ਿਸ਼ ਕਰਦੇ ਸੀਗੇ, ਉਹ ਸਾਰੇ ਅਸੀਂ ਰਿਕਵਰ ਕੀਤੇ ਹੈ। ਸਾਨੂੰ ਇਹ ਵੀ ਉਮੀਦ ਹੈ ਕਿ ਇਹ ਜਿਹੜੇ ਅਸੀਂ ਬੰਦੇ ਅਰੈਸਟ ਕੀਤੇ ਹੈ, ਬਾਕੀ ਬੰਦੇ ਜਿਹੜੇ ਨਾਮਜ਼ਦ ਕੀਤੇ ਨੇ, ਇਸ ਪੂਰੇ ਸਿਲਸਿਲੇ ਦੇ ਵਿੱਚ ਹੋਰ ਵੀ ਰਿਕਵਰੀਜ਼ ਹੋਣਗੀਆਂ ਤੇ ਅਸੀਂ ਕੰਮ ਤੇ ਲੱਗੇ ਵੀ ਹੋਏ ਹਾਂ ਤੇ ਸਾਨੂੰ ਉਮੀਦ ਹੈ ਕਿ ਹੋਰ ਕਾਰਾਂ ਵੀ ਸਾਨੂੰ ਰਿਕਵਰ ਹੋਣਗੀਆਂ।
ਕੋਈ ਲੋਕਲ ਮਾਮਲਾ ਟਰੇਸ ਹੋਇਆ ਜੀ?
ਜੀ, ਇੱਕ ਜਿਹੜਾ ਵਿਸ਼ਰਾਂਤੀ ਤੋਂ ਚੋਰੀ ਹੋਈ ਸੀਗੀ ਜੀ ਜ਼ੈਨ LX, ਉਹ ਇਸ ਬੰਦੇ ਤੋਂ ਟਰੇਸ ਹੋਈ, ਗੱਡੀ ਵੀ ਰਿਕਵਰ ਹੋਈ ਹੈ। ਇੱਕ ਸੈਕਟਰ 21A Chandigarh ਤੋਂ ਚੋਰੀ ਹੋਈ ਸੀਗੀ ਗੱਡੀ, FIR ਦਰਜ ਹੈ, ਉਹ ਵੀ ਗੱਡੀ ਰਿਕਵਰ ਕੀਤੀ ਹੈ ਚੰਡੀਗੜ੍ਹ ਨੰਬਰ ਦੀ। ਇੱਕ ਜ਼ੀਰਕਪੁਰ ਤੋਂ AKS ਤੋਂ ਇੱਕ ਹੋਂਡਾ ਸਿਟੀ ਗੱਡੀ ਚੋਰੀ ਹੋਈ ਸੀ, ਉਹ ਵੀ ਰਿਕਵਰ ਹੋਈ। ਦੋ ਗੱਡੀਆਂ ਜ਼ੈਨ ਬਲਟਾਣੇ ਤੋਂ ਚੋਰੀ ਹੋਈਆਂ ਸੀ, ਉਹ ਵੀ ਰਿਕਵਰ ਹੋਈਆਂ ਨੇ।
ਜਿਹੜੀ ਚੂੜੀਆਂ ਕੱਟਣ ਵਾਲੀ ਮੈਡਮ ਫੜੀ ਹੈ ਜੀ, ਉਹ ਤੋਂ ਹੋਇਆ ਜੀ ਕੋਈ ਪੁਰਾਣੇ ਮਾਮਲੇ?
ਤਿੰਨ ਮੁਕੱਦਮੇ।
ਤਿੰਨ ਮੁਕੱਦਮੇ ਟਰੇਸ ਹੋਏ ਨੇ ਤੇ ਜਿਹੜੇ ਚੋਰੀ ਦੇ ਵਿੱਚ ਟੂਲਸ, ਕਟਰ ਐਂਡ ਪਲਾਇਰ ਵਗੈਰਾ ਜਿਹੜੇ ਯੂਜ਼ ਕਰਦੇ ਨੇ, ਉਹ ਵੀ ਰਿਕਵਰ ਹੋਏ।
ਮੈਮ, ਇਹ ਕੋਈ ਸਪੈਸੀਫਿਕਲੀ ਜ਼ੈਨ ਤੇ ਹੋਂਡਾ ਗੱਡੀ ਕਰਦੇ ਸੀਗੇ? ਕਿਉਂਕਿ ਅਸੀਂ ਦੇਖ ਰਹੇ ਹਾਂ ਸਿਰਫ ਜ਼ੈਨ ਤੇ ਹੋਂਡਾ ਹੀ ਲਿਖੀ ਗਿਆ।
ਹਾਂਜੀ,
ਆਬਵੀਅਸਲੀ ਜੀ, ਈਜ਼ ਆਫ, ਹਾਂ।
ਪੁਰਾਣੇ ਖੁੱਲ੍ਹ ਜਾਂਦੇ ਸੌਖੇ।
ਹਾਂਜੀ, ਇਹ ਥੋੜ੍ਹਾ ਜਿਹਾ ਇਹਨਾਂ ਦਾ ਨਾ ਇਲੈਕਟ੍ਰੋਨਿਕ ਇਗਨੀਸ਼ਨ ਸਿਸਟਮ ਦੂਜਾ ਪੁਰਾਣਾ ਹੋਣ ਕਰਕੇ ਇਹਨਾਂ ਟੂਲਸ ਨਾਲ ਖੋਲ੍ਹਣਾ, ਉਹਨੂੰ ਔਨ ਕਰਨਾ ਸੌਖਾ।
ਈਜ਼ੀ ਹੁੰਦਾ ਇਹਨੂੰ ਤੋੜਨਾ।
ਕਿਸੇ ਗੈਂਗ ਦੇ ਨਾਲ ਸੰਬੰਧਿਤ ਨੇ ਮੈਮ, ਜਿਵੇਂ ਅਸਲਾ ਵੀ ਬਰਾਮਦ ਹੋਇਆ, ਕਹਿੰਦੇ ਗੱਡੀ ਵੀ ਬਰਾਮਦ ਹੋ ਗਈਆਂ ਕਿਸੇ ਹੋਰ।
ਇਹ ਸਾਰੇ ਜੀ ਤਿੰਨੋਂ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਆਟੋਮੋਬਾਈਲ ਥੈਫਟ ਐਂਡ ਸਨੈਚਿੰਗ ਦੇ ਉਹਨਾਂ ਦੇ ਸਿਲਸਿਲੇ ਦੇ ਵਿੱਚ ਹੀ, ਕਿਉਂਕਿ ਅਸੀਂ ਇੱਕ ਬੰਦੇ ਨੂੰ ਫੜਿਆ, ਉਹ ਤੋਂ ਅਸੀਂ ਜਿੱਦਾਂ ਪਿੱਛੇ ਜਾਂਦੇ ਜਾਂਦੇ ਅਸੀਂ ਸਾਰਾ ਕੁਛ ਇਹਨੂੰ ਇੱਕ ਪੂਰਾ ਮਤਲਬ ਤਕਰੀਬਨ 6 FIRਾਂ ਦੇ ਜਿਹੜੇ ਪਰਚੇ ਸੀਗੇ, ਉਹਦੀ ਰਿਕਵਰੀ ਅਸੀਂ ਪਾਈ ਹੈ। ਤੇ ਜਿਹੜੇ ਲੁੱਟਾਂ ਖੋਹਾਂ ਦੇ ਮਾਮਲੇ ਸੀਗੇ, ਹੋਰ ਵੀ ਥਾਣਿਆਂ ਤੋਂ ਸਾਨੂੰ ਜਿੱਦਾਂ ਇਨਫੋਰਮੇਸ਼ਨ ਆਈ ਹੈ, ਅਸੀਂ ਉਹਨਾਂ ਨੂੰ ਟਰੇਸ ਕਰ ਰਹੇ ਹਾਂ।
ਮੈਮ, ਕਿਸੇ ਗੈਂਗ ਦਾ ਨਾਮ ਤਾਂ ਨਹੀਂ ਆ ਰਿਹਾ ਜੀ ਕਿਸੇ ਦਾ ਪਾਰਟਿਕੂਲਰ ਕਿਸੇ ਦਾ?
ਨਹੀਂ,
ਨਹੀਂ, ਇੱਦਾਂ ਪਾਰਟਿਕੂਲਰ ਗੈਂਗ ਨਹੀਂ ਹੈ। ਹੁਣ ਜਿੱਦਾਂ ਇਹ ਹੈਗਾ ਹੀ ਹੈ ਜੀ, ਤੁਹਾਨੂੰ ਦੱਸਿਆ ਹੀ ਹੈ, ਜਿਹੜਾ ਕਾਰ ਵਾਲਾ ਹੈਗਾ ਹੈ, ਇਹਦੇ 'ਚ ਇੱਕ ਦੋ ਬੰਦੇ ਹੋਰ ਨੇ ਜਿਹੜੇ ਆਈਡੈਂਟੀਫਾਈ ਹੋਏ ਨੇ, ਉਹਨਾਂ ਨੂੰ ਅਸੀਂ ਨਾਮਜ਼ਦ ਕਰ ਲਿਆ।
ਨਹੀਂ ਮੈਮ, ਇੰਨੀਆਂ ਕਾਰਾਂ ਚੋਰੀ ਕਰਕੇ ਬੇਸਿਕਲੀ ਕਰਦੇ ਕੀ ਸੀ? ਜਿਵੇਂ ਤੁਹਾਡੇ ਰਿਕਵਰੀ ਹੋਈ ਹੈ ਤੇ ਅੱਗੇ ਕੀ ਕਰਦੇ ਸੀ?
ਵੇਚ ਦਿੰਦੇ ਅੱਗੇ,
ਵੇਚ ਦਿੰਦੇ, ਗਲਤ ਨੰਬਰ ਪਲੇਟ ਲਾ ਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ ਨੇ।
ਹੁਣ ਵੀ ਇਹਨਾਂ ਤੇ ਗਲਤ ਨੰਬਰ ਲਾਏ।
ਇਹ ਸਾਰੇ ਨੰਬਰ ਪਲੇਟ ਗਲਤ ਨੇ।
ਲੋਕਲ ਵੇਚਦੇ ਕਿ ਮੈਮ ਬਾਹਰ ਕਿਤੇ?
ਮੁਰਾਦਾਬਾਦ
ਜਿੱਥੇ ਵੀ ਕੋਈ 30-40 ਹਜ਼ਾਰ ਦਾ ਗਾਹਕ ਮਿਲ ਜੇ।
ਇਹ ਡਿਫਰੈਂਟ ਹੈ ਜੀ, ਇੰਟਰ ਸਟੇਟ ਹੈਗਾ, ਮੁਰਾਦਾਬਾਦ, ਯੂਪੀ, ਦਿੱਲੀ, ਇਹ ਸਾਰੇ ਏਰੀਆ ਦੇ ਵਿੱਚ ਵੇਚਦੇ ਰਹੇ ਨੇ।
ਪਿੰਡਾਂ ਪੁੰਡਾਂ 'ਚ ਐਕਚੁਅਲੀ ਚਲਾਉਂਦੇ ਰਹਿੰਦਾ, ਕੋਈ ਪਤਾ ਨਹੀਂ।
ਇਹਦੇ 'ਚ 13 ਚ ਪਰਚੇ ਨੇ ਦਰਜ ਇਹਦੇ ਤੇ ਇਸ ਪਰਚੇ ਤੇ। ਹਾਂਜੀ,
14 ਪਰਚੇ ਦਰਜ ਹੋ ਗਏ ਜੀ।
ਮੈਮ, ਕੋਈ ਬੰਦਾ ਇਹੋ ਜਿਹਾ ਵੀ ਰਿਕਵਰ ਕੀਤਾ ਜੋ ਪਤਾ ਲੱਗਿਆ ਹੋਵੇ ਜਿੱਥੇ ਵੇਚਦੇ ਹੋਣ, ਜੋ ਖਰੀਦਦਾਰੀ ਕਰਦਾ ਜੀ ਉਹ?
ਇਹਦੇ 'ਚ ਅਸੀਂ ਕੰਮ ਕਰ ਰਹੇ ਹਾਂ, ਮੈਂ ਉਹੀ ਤੁਹਾਨੂੰ ਦੱਸ ਰਹੀ ਹਾਂ, ਉਸ ਐਂਗਲ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ ਅਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਹੋਰ ਵੀ ਗੱਡੀਆਂ ਇਹਦੇ 'ਚ ਰਿਕਵਰ ਹੋਈਆਂ। ਇਹ ਫਿਲਹਾਲ ਇਹਦੇ ਰਿਮਾਂਡ ਦੇ ਦੌਰਾਨ ਅਸੀਂ ਇੰਨੀ ਰਿਕਵਰੀ ਕੀਤੀ ਹੈ ਐਂਡ ਇਹ ਸਾਰੇ ਆਟੋਮੋਬਾਈਲ ਥੈਫਟ ਦੇ ਜਿਹੜੇ ਕੇਸਿਸ ਨੇ, ਇਹਦੇ ਨਾਲ ਟਰੇਸ ਹੋਏ ਨੇ ਅਤੇ ਕਾਫੀ ਸਾਨੂੰ ਇਹਦੇ 'ਚ ਸਫਲਤਾ ਮਿਲੀ ਹੈ ਜੀ।
ਮੈਮ, ਬੈਕਗ੍ਰਾਉਂਡ 14 ਕੇਸਿਸ ਸੀਗੇ ਇਹਨਾਂ ਤੇ, ਤੇ ਕਿੱਥੋਂ ਕਿੱਥੋਂ ਸੀਗੇ? ਮੇਨ ਐਕਟਿਵ ਏਰੀਆ ਕਿਹੜਾ ਸੀ ਇਹਨਾਂ ਦਾ?
ਇਹਦਾ 4 ਪੰਚਕੂਲੇ ਸੀਗੇ ਅਤੇ 10 ਚੰਡੀਗੜ੍ਹ ਸੀਗੇ, ਹੁਣ ਆਪਣੇ ਕੋਲ ਦਰਜ ਹੈ।
ਹੁਣ ਬੇਲ ਆਊਟ ਸੀਗਾ
ਤੇ ਮੈਮ, ਜਿਹੜੇ ਚੂੜੀਆਂ ਵੇਚਦੀ ਹੈ ਇਹ ਲੇਡੀ ਜਿਹੜੀ ਵੇਚਦੀ ਹੈ, ਸੁਨਿਆਰਾ ਕੋਈ ਜਿੱਦਾਂ ਇੱਦਾਂ ਕੋਈ ਪਤਾ ਲੱਗੇ ਵੀ ਕਿੱਥੇ ਵੇਚਦੀ ਸੀ ਇਹ?
ਇਹ ਜੀ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਪੂਰਾ ਚਾਰ ਲੇਡੀਜ਼ ਸੀਗੀਆਂ, ਉਹਨਾਂ ਨੂੰ ਅਸੀਂ ਸਾਰਾ ਟਰੇਸ ਕਰਨ ਲੱਗੇ ਹੋਏ ਹਾਂ ਅਤੇ ਉਹਨਾਂ ਤੋਂ ਰਿਕਵਰੀ ਹੋ ਕੇ ਫਿਰ ਅੱਗੇ ਪਤਾ ਚੱਲੇਗਾ ਉਹਨਾਂ ਨੇ ਕਿੱਥੇ ਕੀ ਵੇਚਿਆ, ਕੀ ਇਹਨਾਂ ਦਾ ਮੋਡਸ ਆਪਰੈਂਡਾਈ ਸੀਗਾ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਸਾਰਿਆਂ ਦਾ ਅੱਡ ਅੱਡ ਹੈਗਾ ਜੀ। ਲੇਡੀ ਦਾ ਗੁਰਨਾਮੋ ਦਾ ਹੋ ਗਿਆ ਰਿਮਾਂਡ?
ਦੋ, ਹਾਂਜੀ, ਦੂਸਰੇ ਦਾ 2 ਦਿਨ ਦਾ ਆਪਾਂ ਦਾ ਸਾਰੇ।
ਹਾਂ, ਇਹਦਾ 2 ਦਿਨ ਦਾ ਹੈਗਾ ਅਤੇ ਇਹਦਾ ਵੀ 2 ਦਿਨ ਦਾ।
मैम, इससे पहले भी सोने की जो चूड़ियाँ छीनने का ये मामला आया था कटिंग का, उनसे भी इसका लेना?
ਹਾਂ ਹਾਂ, ਉਹ ਹਾਂ, same
हाँ, same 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 है।
ਦੋ ਇੰਸੀਡੈਂਟ हुए थे।
ਮੁਕੱਦਮੇ ਟਰੇਸ ਹੋ।
दो इंसिडेंट्स हुए हैं, दोनों ट्रेस हो गए हैं, सेम सेम है ये।
ਦੋਨੋਂ।
ਮੈਮ, ਕਿਸ ਟਾਈਪ ਦਾ?